ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਈ ਰਵੀ ਸਿੰਘ ਜੀ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਖਾਲਸਾ ਏਡ ਦੇ ਬੈਨਰ ਹੇਠ 28 ਸਾਲ ਤੋਂ ਮਨੁੱਖਤਾ ਦੀ ਸੇਵਾ ਕਰ ਰਹੇ ਅੱਜ ਇਹਨਾਂ ਨੂੰ ਇਸ ਸੇਵਾ ਕਾਰਜ ਦੇ ਵਿੱਚ ਵਿਚਰਦੇ ਆ ਪੂਰੇ 25 ਸਾਲ ਹੋ ਗਏ ਨੇ ਤੇ ਮੈਂ ਇਸ ਦੀ ਇਹਨਾਂ ਨੂੰ ਬਹੁਤ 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 ਮੁਬਾਰਕਬਾਦ ਦਿੰਦਾ ਹਾਂ ਜਿਦੋਂ ਇਹ ਹਿਮਾਨਿਟੀ ਦੀ ਸੇਵਾ ਕਰਦੇ ਨੇ ਬਿਲਕੁਲ ਉਸੇ ਤਰ੍ਹਾਂ ਜਿਵੇਂ ਕਿਸੇ ਸਮੇਂ ਭਾਈ ਕਨਈਆ ਜੀ ਨੇ ਕੀਤੀ ਸੀ ਇਹ ਨਹੀਂ ਸੀ ਦੇਖਿਆ ਕਿ ਇਹ ਸਿੱਖ ਹੈ ਇਹ ਨਹੀਂ ਸੀ ਦੇਖਿਆ ਕਿ ਇਹ ਮੁਸਲਮਾਨ ਹੈ ਸਭ ਨੂੰ ਪਾਣੀ ਪਲਾਇਆ ਸੀ ਜਿਸ ਨੂੰ ਵੀ ਪਾਣੀ ਦੀ ਲੋੜ ਸੀ ਤੇ ਕਿੱਡੀ ਸੋਹਣੀ ਐਗਜ਼ਾਮਪਲ ਹੈ ਸਾਡੇ ਸਾਹਮਣੇ ਕਿ ਕੁਝ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਕਿ ਇਹ ਮੁਸਲਮਾਨ ਜਿਹੜੇ ਸਾਡੇ ਇਸ ਵਕਤ ਮੈਦਾਨ ਦੇ ਵਿੱਚ ਦੁਸ਼ਮਣ ਨੇ ਉਹਨਾਂ ਨੂੰ ਪਾਣੀ ਪਲਾ ਰਹੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਕਨਈਆ ਜੀ ਨੂੰ ਬੁਲਾਇਆ ਪੁੱਛਿਆ ਤੇ ਕਿਹਾ ਮਹਾਰਾਜ ਮੈਨੂੰ ਸਭ ਇੱਕ ਨਜ਼ਰ ਆਉਂਦਾ ਸਭ ਕੋ ਮੀਤ ਹਮ ਆਪਣੀ ਨਾ ਹਮ ਸਬਨਾ ਕੇ ਸਾਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਕਨਈਆ ਜੀ ਨੂੰ ਮੱਲਮ ਦੀ ਡੱਬੀ ਵੀ ਬਖਸ਼ਿਸ਼ ਕੀਤੀ ਕਿਉਂਕਿ ਜੋ ਨਜ਼ਰੀਆ ਭਾਈ ਕਨਈਆ ਜੀ ਦਾ ਸੀ ਉਹ ਸਾਡੇ ਗੁਰੂ ਸਾਹਿਬ ਦਾ ਸੀ ਜੇ ਕਹਿ ਲਈਏ ਕਿ ਗੁਰੂ ਸਾਹਿਬ ਤੋਂ ਹੀ ਭਾਈ ਕਨਈਆ ਜੀ ਨੇ ਉਹ ਨਜ਼ਰੀਆ ਜਿਹੜਾ ਹੈ ਉਹ ਪ੍ਰਾਪਤ ਕੀਤਾ ਸੀ ਸੇਵਾ ਦੇ ਨਾਲ ਬੰਦਗੀ ਦੇ ਨਾਲ ਤਾਂ ਇਸੇ ਤਰ੍ਹਾਂ ਹੀ ਭਾਈ ਰਵੀ ਸਿੰਘ ਜੀ ਔਰ ਇਹਨਾਂ ਦੀ ਜਿਹੜੀ ਟੋਟਲ ਟੀਮ ਹੈ ਖਾਲਸਾ ਇਟ ਦੇ ਬੈਨਰ ਹੇਠ ਹਿਮਨਿਟੀ ਦੀ ਸੇਵਾ ਕਰਦੀ ਹੈ ਕੋਈ ਹਿੰਦੂ ਹੈ ਕੋਈ ਮੁਸਲਮਾਨ ਹੈ ਕੋਈ ਬੋਧੀ ਹੈ ਕੋਈ ਜੈਨੀ ਹੈ ਕੋਈ ਪਾਰਸੀ ਹੈ ਕੋਈ ਇਸਾਈ ਹੈ ਕੋਈ ਯਹੂਦੀ ਹੈ ਬਿਨਾਂ ਦੇਖੇ ਰੰਗ نسل ਭੇਦ ਭਾਭ ਜਾਤ ਪਾਤ ਤੋਂ ਉੱਪਰ ਉੱਠ ਕੇ ਸਿਰਫ ਇਨਸਾਨ ਦੇਖ ਕੇ ਕਿ ਇਹ ਹਿਊਮਨ ਹੈ ਮਨੁੱਖ ਹੈ ਉਹਦੀ ਸੇਵਾ ਕਰਦੀ ਉਹ ਇਹ ਸਿੱਖ ਦਾ ਬਿਰਦ ਹੈ ਸਿੱਖ ਦਾ ਫਰਜ਼ ਹੈ ਇਹੋ ਹੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ ਗੁਰੂ ਨਾਨਕ ਸਾਹਿਬ ਨੇ ਲੰਗਰ ਦੀ ਸ਼ੁਰੂਆਤ ਕੀਤੀ ਹੈ ਜੋ ਸਾਡੀ ਸਭ ਤੋਂ ਵੱਡੀ ਸੱਚਤਾ ਤੇ ਉਥੇ ਅਸੀਂ ਇਹ ਨਹੀਂ ਦੇਖਦੇ ਕਿ ਇਸ ਲੰਗਰ ਦੇ ਵਿੱਚ ਕਿਹੜੀ ਜਾਤ ਦੇ ਕਿਹੜੇ ਧਰਮ ਦੇ ਕਿਹੜੇ ਮਜ਼ਬਦ ਦੇ ਬੈਠੇ ਨੇ ਅਸੀਂ ਹਰ ਇੱਕ ਨੂੰ ਪੰਗਤ ਦੇ ਵਿੱਚ ਪ੍ਰਸ਼ਾਦਾ ਵਰਤੌਨੇ 18ਵੀਂ ਸਦੀ ਦੇ ਵਿੱਚ ਜਿਸ ਵਕਤ ਛੋਟਾ ਕਲੂ ਕਾਰਾ ਹੋਇਆ ਕੁੱਪਰ ਕਾਨੂੰਵਾਲ ਦਾ ਤਾਂ ਉਸ ਵਕਤ ਸਾਡੀ ਹਿਸਟਰੀ ਦੱਸਣੀ ਹੈ ਕਿ ਜਦੋਂ ਘਿਰੇ ਹੋਏ ਸੀ ਸਿੱਖ ਦੁਸ਼ਮਣ ਦੇ ਨਾਲ ਚਾਰੇ ਪਾਸਿਓਂ ਤੇ ਸ਼ਾਮ ਨੂੰ ਜਾਂ ਸਵੇਰ ਲੰਗਰ ਦਾ ਪ੍ਰਸ਼ਾਦਾ ਤਿਆਰ ਹੁੰਦਾ ਸੀ ਤੇ ਨਗਾਰਾ ਵੱਜਦਾ ਸੀ ਤੇ ਜਿਹੜੇ ਘਿਰ ਕੇ ਬੈਠੇ ਸੀਗੇ ਦੁਸ਼ਮਣ ਦੇ ਸਿਪਾਈ ਉਹ ਵੀ ਆ ਕੇ ਪੰਗਤ ਚ ਪ੍ਰਸ਼ਾਦਾ ਛਕ ਜਾਂਦੇ ਸੀ ਔਰ ਕੋਈ ਸਿੱਖ ਉਹਨਾਂ ਨੂੰ ਇਹ ਕਹਿ ਕੇ ਉਠਾਉਂਦਾ ਨਹੀਂ ਸੀ ਕਿ ਤੁਸੀਂ ਸਾਨੂੰ ਘੇਰਾ ਪਾਇਆ ਤੇ ਤੁਸੀਂ ਇੱਥੇ ਕਿਵੇਂ ਲੰਗਰ ਛਕਨਾ ਆ ਗਏ ਹੋ ਕਿਉਂ ਕਿ ਉਹ ਕਹਿੰਦੇ ਸੀ ਕਿ ਲੰਗਰ ਜਿਹੜਾ ਹੈ ਇਹ ਗੁਰੂ ਦਾ ਹੈ ਤੇ ਗੁਰੂ ਦੇ ਲੰਗਰ ਦੇ ਉੱਤੇ ਸਭ ਦਾ ਅਧਿਕਾਰ ਹੈ ਬਿਨਾਂ ਕਿਸੇ ਨਸਲ ਜਾਤ ਪੇ ਪਾਪ ਦੇ ਕਿਉਂਕਿ ਇਹਦੇ ਨਾਲ ਜਦੋਂ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਇਹ ਜਾਂਦੇ ਨੇ ਤੇ ਇਹਦੇ ਨਾਲ ਪੱਕ ਦੀ ਸ਼ਾਨ ਵੱਧਦੀ ਹੈ ਸਿੱਖ ਦਾ ਮਾਣ ਵੱਧਦਾ ਹੈ ਪੰਜਾਬ ਦੇ ਵਿੱਚ ਵੀ ਜਿਹੜੀ ਮੇਰੀ ਜਾਣਕਾਰੀ ਦੇ ਮੁਤਾਬਕ ਜਦੋਂ ਹੜਾ ਆਏ ਨੇ ਖਾਸ ਤੌਰ ਦੇ ਉੱਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦਰਿਆ ਨੇ ਬਹੁਤ ਸਾਰੇ ਲੋਕਾਂ ਦੀ ਜ਼ਮੀਨ ਜਿਹੜੀ ਹੈ ਉਹ ਰੇਤ ਦੇ ਨਾਲ ਦਬ ਦਿੱਤੀ ਤਾਂ ਇਹਨਾਂ ਦੀ ਉੱਥੇ ਬਹੁਤ ਵੱਡੀ ਸੇਵਾ ਹੋਈ ਬਹੁਤ ਕਾਸਟਲੀ ਇਹ ਪ੍ਰੋਜੈਕਟ ਸੀਗਾ ਲੇਕਿਨ ਇਹਨਾਂ ਦੀ ਸਹਿਯੋਗ ਦੇ ਨਾਲ ਉਹ ਸਿਰੇ ਚੜਿਆ ਔਰ ਲੋਕਾਂ ਨੂੰ ਉਥੋਂ ਦੇ ਨੂੰ ਕਾਫੀ ਰਾਹਤ ਮਿਲੀ ਤਾਂ ਜਿੱਥੇ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਅਨਸੁਖਾਮੀ ਘਟਣਾ ਵਾਪਰਦੀ ਹੈ ਤੇ ਉਥੇ ਇਹ ਮਨੁੱਖ ਦੀ ਮਦਦ ਵਾਸਤੇ ਪਹੁੰਚਦੇ ਨੇ ਉਹ ਮਨੁੱਖ ਕੌਣ ਹੈ ਕੌਣ ਨਹੀਂ ਹੈ ਇਹ ਦੇਖਿਆ ਇਹ ਜਾਣਿਆ ਔਰ ਇਹੋ ਹੀ ਗੁਰਬਾਣੀ ਦਾ ਸੰਦੇਸ਼ ਹੈ ਗੁਰਬਾਣੀ ਦਾ ਫਰਮਾਨ ਹੈ ਮੈਂ ਇਹਨਾਂ ਨੂੰ ਅੱਜ ਇਹ ਸੇਵਾ ਕਰਦੇ ਆ 25 ਸਾਲ ਪੂਰੇ ਹੋਣ ਦੇ ਉੱਤੇ ਮੈਂ ਇਹਨਾਂ ਨੂੰ ਇਹਨਾਂ ਦੀ ਟੀਮ ਨੂੰ ਬਹੁਤ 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 ਵਧਾਈ ਦੇਣਾ ਔਰ ਅਕਾਲ ਪੁਰਖ ਅਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਹਿਮੈਨਿਟੀ ਦੀ ਸੇਵਾ ਕਰਦੇ ਰਹਿਣ ਇਹਨਾਂ ਨੂੰ ਅਕਾਲ ਪੁਰਖ ਸਿਹਤ ਜਿਆਬੀ ਬਖਸ਼ੇ ਇਹਨਾਂ ਦੀ ਟੀਮ ਨੂੰ ਸਿਹਤ ਜਿਆਬੀ ਬਖਸ਼ੇ ਔਰ ਗੁਰੂ ਚਰਨਾਂ ਦਾ ਪ੍ਰੇਮ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ